ਸ਼੍ਰੀ ਅਕਾਲ ਬਾਈ ਜੀ, ਕੁਲਜਿੰਦਰ ਡੇਰੀ ਫਾਰਮ ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਤਿੰਨ ਪਸ਼ੂ, ਵੱਡੀ ਵੈੜ ਤਾਜੀ ਸੂਈ ਆ ਤੇ ਵੱਡੇ ਲੇਵੇ ਵਾਲੀ ਤੇ ਰਿਕਾਰਡ ਵਾਲੀ ਵੈੜ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਤੇ ਇੱਕ ਝੋਟੀ ਆ, ਦੂਜਾ ਸੂਆ ਨੀਲੀ ਦੀ ਤੇ ਥੋੜੇ ਦਿਨ ਖੜਦੀ ਆ ਤੇ ਵੱਡੀ ਮੈਂਹ, ਬਹੁਤ ਡੇਅਰੀ ਵਾਲੀ ਮੈਂਹ ਆ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ।
ਹੋਰ ਸੁਣਾਓ?
ਵਧੀਆ ਵੀਰ ਜੀ। ਕੁਲਜਿੰਦਰ ਡੇਰੀ ਫਾਰਮ ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਵੀਰ ਜੀ।
ਹਾਂਜੀ ਹਾਂਜੀ
ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ, ਭੈਣਾਂ ਨੂੰ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ ਤੇ ਲਾਈਕ ਕਰਿਓ ਵੀਰ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਵਧੀਆ ਭਰਾ ਨੂੰ ਸਪੋਰਟ ਕਰੋ ਤੇ ਵਧੀਆ ਬਾਈ ਪਸ਼ੂ ਲੈ ਕੇ ਆਉਂਦਾ ਆ ਤੇ ਚੋਟੀ ਚੋਟੀ ਦੇ ਪਸ਼ੂ ਆ, ਵੱਡੀ ਮੈਂਹ ਡੇਅਰੀ ਵਾਲੀ, ਇੱਕ ਨੀਲੀ ਦੀ ਝੋਟੀ ਆ ਤੇ ਵੈੜ ਆ ਤੇ ਬਾਈ ਨੂੰ ਵਿਖਾਉਂਦੇ ਖੋਲ ਕੇ। ਚਲੋ ਬਾਈ ਜੀ ਦਿਖਾ, ਦੱਸੋ ਜੀ।
ਹਾਂਜੀ। ਆ ਵੀਰ ਜੀ ਸੂਈ ਜੋ ਵੈੜ, ਦੂਜਾ ਸੂਆ ਜੋ।
ਹਾਂਜੀ, ਦੂਜਾ ਸੂਆ ਜੀ।
ਹਾਂਜੀ,
ਦੇਖੋ ਜੀ, ਜੁਗਾੜ ਲਗਾ ਲੇਵਾ ਤੇ ਥਣ ਬਹੁਤ ਵਧੀਆ ਆ। ਖੋਲੋ ਬਾਈ ਜੀ।
ਇਹਦਾ ਪਹਿਲਾਂ ਨਾ ਵੀਰ ਜੀ ਦੁੱਧ ਕੱਢਿਆ 14-15 ਕਿਲੋ ਹੈ ਕਿ ਦੂਜਾ ਸੂਆ।
ਤੇ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਇਹਨੂੰ 6-7 ਦਿਨ ਹੋ ਗਏ, ਵੱਛੀ ਮਗਰ ਆ ਗਈ ਇਹਦੇ।
ਠੀਕ ਹੈ, ਵੱਛੀ ਵੱਛੀ ਵਿਖਾ ਦਿੰਦੇ ਬਾਈ, ਤੋਰੋ ਜੀ। ਤੇ ਵੈੜ ਦਾ ਕੱਦ ਵੇਖੋ ਕਿੱਡਾ ਜਵਾਨ ਆ। ਦੂਜਾ ਸੂਆ ਨਾ?
ਦੂਜਾ ਸੂਆ
ਦੂਜਾ ਸੂਆ, ਠੀਕ ਹੈ ਜੀ। ਤੇ ਕਿੰਨਾ ਦੁੱਧ ਕਰ ਜੂਗੀ?
ਦੁੱਧ 17-18 ਕਿਲੋ ਤੋਂ ਨਹੀਂ ਜਾਂਦੀ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਗੱਲ ਸੇਵਾ ਦੀ ਐ ਟਾਈਮ ਮੌਜੂਦਾ ਦੁੱਧ ਬਾਈ ਕਹਿੰਦਾ ਕਿੰਨਾ ਮੌਜੂਦਾ ਦੁੱਧ ਹੈਗਾ ਇਹ ਟਾਈਮ?
ਇਹ ਟਾਈਮ ਵੀਰ ਜੀ 14 ਕਿਲੋ ਜੋ।
14 ਕਿਲੋ ਮੌਜੂਦਾ ਹੈਗਾ ਆ।
ਹਾਂਜੀ
ਬਾਕੀ ਮੇਰੇ ਭਰਾ ਸੇਵਾ ਡਿਪੈਂਡ ਆ ਤੇ ਵਧੀਆ ਵੈੜ ਆ, ਬਾਈ ਨਾਲ ਕਰਦੇ ਆ ਗੱਲਬਾਤ।
ਹਾਂਜੀ। ਚੰਗੀ ਠੰਡੀ ਸੀ ਆ ਫਿਰ ਬਿਨਾਂ ਮੰਗੇ ਤੋਂ।
ਤੇ ਥਣ ਲੇਵਾ ਵੇਖੋ, ਬਹੁਤ ਵਧੀਆ ਨਾੜਾਂ ਵਾਲਾ ਚੱਡਾ ਆ ਤੇ ਵੱਡੇ ਰਿਕਾਰਡ ਵਾਲੀ ਵੈੜ ਆ। ਦੱਸੋ ਬਾਈ ਜੀ ਫਿਰ ਕੀ ਮੁੱਲ ਕਰਦੇ ਜੀ?
ਮੁੱਲ ਵੀਰ ਜੀ ਵੱਛੀ ਦੇ ਹੈਗੀ ਆ ਭਾਵੇਂ 70 ਦੀ 65 ਦੀ ਦੇ ਦਈਏ ਵੱਛੀ, ਇਹ 60,000 ਦੀ ਦੇ ਦਿੰਦੇ ਆ।
ਹਾਂਜੀ, 60 ਦੀ ਨਹੀਂ ਕਰੋ ਬਾਈ ਜੀ ਮਾਨ
ਹਾਂਜੀ, ਮਾਨਤਨ ਵੀਰ ਜੀ 60 ਦੇ ਵਿੱਚੋਂ ਇਹਦਾ ਇਹ ਹੈ ਕਿ ਜਿਹੜੀ ਛੋਟ ਛੱਪਾ ਸਭ ਕੁਝ ਛੱਡ ਕੇ ਨਾ ਇਹ ਵੈਟ ਦੇ ਦਾਂਗੇ 55,000 ਦੀ।
ਕਰ ਦੋ। ਹਾਂਜੀ,
ਹਾਂ ਨਾ ਬਾਕੀ ਬਿਲਕੁਲ ਵਿੱਚੇ ਛੋਟ ਕਰਕੇ ਵੱਛੀ ਤੇ 65,000 ਦੀ।
55,000 ਦੀ। ਲਓ ਜੀ, ਵਿੱਚ ਇਹ ਬਾਈ ਕਹਿੰਦਾ 5000 ਪੂਰਾ 60,000 ਮੁੱਲ ਆ ਤੇ 5000 ਮਾਨ ਆ, 55,000 ਦੀ ਹਾਂ ਨਾ ਵੈੜ ਦੇਣੀ ਆ।
ਹਾਂਜੀ ਹਾਂਜੀ, ਵੱਛੀ ਆ ਗਈ।
ਠੀਕ ਆ, ਵੱਛੀ ਆ ਜੀ ਮਗਰ ਵੇਖ ਲਓ। ਲਓ ਜੀ, 4-5 ਦਿਨ ਦੀ ਸੂਈ ਆ। ਠੀਕ ਹੈ ਜੀ।
ਬਾਕੀ ਵੀਰ ਜੀ ਵੈਟ ਤੇ 65,000 ਦੀ ਵੀ ਵੇਚ ਦੇਈ 70 ਦੀ, ਵੱਡੀ ਵੱਛੀ ਆ।
ਨਹੀਂ ਭਾਜੀ ਵੇਖਦੀ ਆ, ਰੰਗ ਰੁੰਗ ਬਹੁਤ ਸੋਹਣਾ।
ਚਵਾ ਬਹੁਤ ਜ਼ਿਆਦਾ ਲੱਗਾ, ਪੋਲੀ ਚਵਾ ਦੀ ਬੜੀ।
ਓਕੇ ਜੀ, ਬਹੁਤ ਵਧੀਆ ਰੰਗ ਆ, ਬਾਜ ਆ।
ਹਾਂਜੀ
ਠੀਕ ਆ। ਹਾਂਜੀ ਦੱਸੋ ਜੀ।
ਹਾਂਜੀ। ਤੇ ਆਹ ਵੀ ਜੀ ਝੋਟੀ ਦੂਜਾ ਸੂਆ ਸੂਣੀ ਜੋ।
ਦੂਜਾ ਸੂਆ ਝੋਟੀ ਆ ਗਈ ਜੀ,
ਹਾਂਜੀ, ਨੀਲੀ ਚ ਪੱਖ ਰੱਖ ਗਈ ਝੋਟੀ ਚੰਗਾ।
ਨੀਲੀ ਪੱਖ ਰੱਖਦੀ ਆ, ਪੈਰਾਂ ਪੂਰਾਂ ਦੇ ਨਿਸ਼ਾਨੀਆਂ ਹੈਗੀਆਂ।
ਹਾਂਜੀ, ਪਿੱਠ ਪੁੜੇ ਦੀ ਬੜੀ ਚੰਗੀ, ਵੇਖੋ ਪਿੱਠ ਚੰਗੀ ਝੋਟੀ।
ਓਕੇ ਜੀ। ਤੇ ਦਿਨ ਖੜਦੀ ਆ ਜੇ
ਦੇਣ ਇਹ ਹਫਤਾ ਖੜਦੀ ਹੈ ਜੀ ਝੋਟੀ।
ਤੇ ਬਾਂਦੀ ਬੂੰਦੀ ਵੀਰ ਜੀ ਚੰਗੀ ਆ।
ਬਾਂਦੀ ਬਹੁਤ ਚੰਗੀ ਝੋਟੀ, ਵੱਡੇ ਕੱਦ ਕਾਠ ਦੀ ਵੀਰ ਜੀ ਝੋਟੀ। ਪਹਿਲਾਂ ਨੇ ਦੁੱਧ ਕੱਢਿਆ 11 ਕਿਲੋ।
ਠੀਕ ਹੈ, ਖੋਲੋ ਜੀ। 11 ਕਿਲੋ।
ਹਾਂਜੀ ਹਾਂਜੀ, 11 ਕਿਲੋ ਦੀ ਚਵਾਈ ਕੀਤੀ। ਦੂਜਾ ਸੂਆ, ਦੁੱਧ 13-14 ਕਿਲੋ ਤੇ 13 ਤੋਂ ਨਹੀਂ ਜਾਂਦੀ ਕਿਤੇ।
ਠੀਕ, ਖੋਲੋ ਜੀ, ਖੋਲੋ।
ਚੰਗੀ ਝੋਟੀ।
ਵਧੀਆ ਸਾਫ ਝੋਟੀ ਆ, ਰਾਜੀ ਆ।
ਲੈ ਆਓ ਜੀ। ਇਹ 4-5 ਦਿਨ ਖੜਦੀ, ਵਧੀਆ ਬਣੂਗੀ ਤੇ ਗਾੜੀ ਸ਼ਕਲ ਸ਼ੁਕਲ ਬਹੁਤ ਸੋਹਣੀ ਲੱਗੀ, ਚਿੱਟੀ ਅੱਖ ਦੀ ਝੋਟੀ ਆ ਤੇ ਵਧੀਆ।
ਚੰਗੀ ਫਿਰ ਠੰਡੀ ਸੀਲ ਐ, ਨਹੀਂ ਕੋਈ ਲਸੂ ਲਸੂ ਵਾਲੀ ਨਹੀਂ ਹੈਗੀ।
ਠੀਕ ਠੀਕ ਜੀ। ਧਿਆਨ ਡਰਦੀ ਥੋੜੇ ਕੈਮਰੇ ਤੋਂ, ਘਬਰਦੀ। ਦੱਸੋ ਵੀਰ ਜੀ, ਕੀ ਮੁੱਲ ਜੇ ਇਹਦਾ?
ਮੁੱਲ ਵੀਰ ਜੀ ਝੋਟੀ ਦਾ
ਗਾਈ ਕਰੋ ਮੜੀ ਐਨ। ਹਾਂਜੀ, ਕੋਈ ਠੀਕ ਹੈ, ਠੀਕ ਹੈ, ਕੋਈ ਨਹੀਂ।
ਬਾਕੀ ਠੰਡੀ ਸੀਲ ਬੜੀ, ਏਦਾਂ ਥੱਲੇ ਬਹਿ ਦਾ ਝੋਟੀ ਦੇ।
ਠੀਕ ਜੀ।
ਹਾਂਜੀ, ਡਰਦੀ ਕੈਮਰੇ ਤੋਂ।
ਕੈਮਰਾ ਥੋੜੀ ਘਬਰਦੀ ਆ, ਠੰਡੀ ਸੀ।
ਹਾਂਜੀ, ਬਾਕੀ ਵੱਡੀ ਝੋਟੀ ਵੀਰ ਅੱਜ ਸੂਈ ਹੁੰਦੀ, ਝੋਟੀ ਤਾਂ ਹੈਗੀ ਇੱਕ 15 ਦੀ, ਇੱਕ 10 ਦੀ ਵੀ।
ਹਾਂਜੀ, ਵੱਡੀ ਝੋਟੀ ਆ।
ਹਾਂਜੀ, ਇਹ ਜਿਹੜੀ ਹੁਣ ਆ, ਹੁਣ ਹਾਂ ਨਾ ਝੋਟੀ ਦੇ ਦਾਂਗੇ ਬਿਲਕੁਲ ਜਿਹੜੀ ਜਾਇਜ਼।
ਠੀਕ ਜੀ। ਹਾਂਜੀ,
ਇਹ 85 ਦੀ ਦੇ ਦਾਂਗੇ, 80 ਦੀ ਦੇਵਾਂਗੇ। ਹਾਂ ਨਾ ਬਿਲਕੁਲ ਜਾਇਜ਼ ਜਿਹੜੀ ਦੇ ਦੇਣੀ ਯਾਰ।
80 ਦੀ ਪੂਰੀ ਜਾਇਜ਼।
ਹਾਂਜੀ
ਜੇ ਥੋੜਾ ਬੜਾ ਚਾਹ ਪਾਣੀ ਮੇਰਾ ਭਰਾ ਕੋਈ ਇੱਥੇ ਆ ਜੇ ਮੌਕੇ ਤੇ, ਹੋ ਜਾਊਗਾ?
ਹਾਂਜੀ ਹਾਂਜੀ। ਇਹ ਯਾਰ ਜਿਹੜੀ ਛੋਟ ਛਾੜ ਵਿੱਚੋਂ ਕਰਦਾ, ਕੋਈ ਵੀਰ ਇੱਥੇ ਆਊ ਨਾ, ਹੋਰ 2080 ਛੱਡ ਦਾਂਗੇ।
ਹਾਂ, ਠੀਕ ਹੈ ਜੀ, ਠੀਕ ਜੀ।
ਹਾਂਜੀ, ਜਾਇਜ਼ ਕਰ ਦਾਂਗੇ। ਹਾਂਜੀ,
ਵੀ 78,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ, ਇੱਥੇ ਆਏ ਦਾ ਪੂਰਾ ਮਾਣ ਹੋਊਗਾ। ਤੇ ਪੂਰੀ ਸਾਫ਼ ਝੋਟੀ ਆ, ਵਧੀਆ ਨਗੀਨਾ ਆ, ਰਿਕਾਰਡ ਵਾਲੀ ਝੋਟੀ ਆ।
ਉਹਦੇ ਵਿੱਚ ਪਜਾਮਾ ਨਹੀਂ
ਠੀਕ ਹੈ ਜੀ। ਚਲੋ ਜੀ, ਦੱਸੋ ਬਾਈ ਜੀ ਅੱਗੇ।
ਇਹ ਵੀਰ ਜੀ ਚੌਥਾ ਸੂਆ ਮੈਂ ਸੁਣੀ।
ਚੌਥਾ ਸੂਆ।
ਹਾਂਜੀ, ਤੇ ਥਣ ਬੜਾ ਗਿੱਟ ਗਿੱਟ ਤੇ ਡੇਰੀ ਵਾਲੀ ਮੈਂ ਦੁੱਧ ਵਾਲੀ।
ਵੇਖੋ ਜੀ, ਡੇਅਰੀ ਵਾਲੀ ਮੈਂ ਆ ਤੇ ਦੁੱਧ ਵਾਲੀ ਮੈਂ ਆ।
ਇਹ ਹਜੇ ਹਫਤਾ ਇਹ ਵੀ ਖੜਦੀ ਆ ਤੇ ਆਂਦੇ ਬੜੀ ਬਣ ਬਣ ਕਮਲੀ ਹੁੰਦੀ ਥੱਲੇ।
ਠੀਕ ਜੀ, ਖੋਲੋ ਵੀਰ ਜੀ, ਖੋਲੋ ਜੀ, ਤੋਰੋ ਜੀ, ਲੈ ਆਓ ਜੀ।
ਹਾਂਜੀ, ਚੰਗੀ ਮੈਂ
ਭਾਅ ਫਿਰ ਬਾਈ ਨਿਗਾਹ ਜਿਹਾ ਕਰੋਗੇ, ਜਾਇਜ਼ ਹੀ ਕਰਨਾ ਫਿਰ।
ਬਿਲਕੁਲ ਜਾਇਜ਼ ਕਰਨਾ ਮੁੱਲ।
ਤੇ ਵਧੀਆ ਬਾਈ ਪਸ਼ੂ ਲੈਂਦਾ ਤੇ ਭਾਅ ਸਭ ਨਿੱਕੇ ਨਿੱਕੇ ਹੁੰਦੇ ਆ ਤੇ ਸਾਫ ਪਸ਼ੂ ਆ।
ਦੱਸੋ ਜੀ, ਮੁੱਲ ਕੀ ਜੀ?
ਫਿਰ ਮੁੱਲ ਦੁੱਧ ਦੇ ਅੱਜ ਸੂਈ ਹੁੰਦੀ ਨਾ, ਐਨ 75 ਦੀ ਵੀ ਹੈਗੀ ਸੀ।
ਹਾਂਜੀ, ਠੀਕ ਜੀ।
ਨਾ 75 ਨਾ 70 ਹੋਣਾ।
ਹਾਂ,
ਇਹ ਜਿਹੜੀ ਹਾਂ ਨਾ ਵਾ ਹੁਣ ਦੇ ਦਾਂਗੇ 60 ਦੀ ਜੀ।
ਨਹੀਂ ਕਰੋ ਥੋੜਾ ਜਿਹਾ।
ਬਿਲਕੁਲ ਜਾਇਜ਼ ਜਿਹੜਾ ਹਾਂ ਨਾ ਵਾ 55,000 ਦੀ ਦੇ ਦਾਂਗੇ।
55 ਦੀ?
55 ਦੀ।
ਲਓ ਜੀ, 55 ਦੀ ਬਾਈ ਕਹਿੰਦਾ ਹਾਂ ਨਾ ਹੀ ਦੇ ਦਾਂਗੇ।
ਹਾਂਜੀ, ਬਿਲਕੁਲ ਜਾਇਜ਼। ਮੈਂ ਇਹ ਸੂਈ ਹੁੰਦੀ ਨਾ ਦੁੱਧ ਵਾਲੀ ਹੈ, ਕਰਾਂਗੇ ਮਾਨਤਾਨ, ਕੋਈ ਵੀਰ ਇੱਥੇ ਆਊਗਾ ਨਾ ਉਹਦਾ ਮਾਨਤਾਨ ਪੂਰਾ ਹੋਊਗਾ ਵੀਰ ਜੀ।
ਤੇ ਜੇ ਮੇਰਾ ਭਰਾ ਕੋਈ ਮੌਕੇ ਤੇ ਆ ਜੇ ਹੋਰ ਲਓ ਜੀ, ਮੌਕੇ ਤੇ ਆਏ ਦਾ ਹੋਰ ਮਾਨ ਤਾਨ ਹੋਊਗਾ। ਤੇ ਵਧੀਆ ਬਾਈ ਕਹਿੰਦਾ ਰੇਟ ਆ ਤੇ 55,000 ਦੀ ਹਾਂ ਨਾ, ਜੇ ਘਰ ਕੋਈ ਆ ਜਾਊਗਾ ਤੇ ਹੋਰ ਬਾਈ ਦਾ ਮਾਣ ਹੋ ਜਾਊਗਾ।
ਹਾਂਜੀ ਹਾਂਜੀ, ਰੇਟ ਵੀਰ ਜੀ ਬਿਲਕੁਲ ਜਾਇਜ਼ ਆ, ਹੋਰ ਮਾਨਤਾਨ ਹੋਊਗਾ। ਕਿੰਨਾ?
ਤੇ ਆਹ ਹੀ ਤਿੰਨ ਪਸ਼ੂ ਆ ਬਾਈ ਕੋਲ ਤੇ ਵਧੀਆ ਰਿਕਾਰਡ ਵਾਲੇ ਪਸ਼ੂ ਆ।
55 ਜੀ।
ਤੇ ਲਾਈਕ ਕਮੈਂਟ ਸ਼ੇਅਰ ਜਰਾ ਖਿੱਚ ਕੇ ਰੱਖੋ ਜੀ।
ਹਾਂਜੀ ਹਾਂਜੀ, ਕੋਈ ਵੀ ਵੀਰ ਇੱਥੇ ਆ ਜਾਊਗਾ ਨਾ, ਹਾਂਜੀ ਹਾਂਜੀ, ਤੇ ਉਸੇ ਵੀਰ ਦਾ ਮਾਨਤਾਨ ਵਧੀਆ ਹੋਇਆ ਕਰੂ ਪੂਰਾ।
ਬਾਅਦ ਦਾ ਰਿਸਪੌਂਸ ਦਿਓ ਬਾਈ ਨੂੰ। ਠੀਕ ਹੈ ਜੀ, ਵਧੀਆ ਪਸ਼ੂ ਆ, ਵੇਖ ਲਓ ਜੀ, ਇੱਕ ਵਾਰ ਫੇਰ ਵਿਖਾ ਦਿੰਨੇ ਆ।
ਕੋਈ
ਤੇ ਥਣਾਂ ਥੁਣਾ ਦੇ ਐ ਬਾਈ ਜੀ ਫੁੱਲ ਗਰੰਟੀ।
ਫੁੱਲ ਗਰੰਟੀ ਥਣਾਂ ਦੀ ਵੀਰ ਜੀ, ਕੋਈ ਭਾਰ ਭੂਰ ਪਾਉਂਦਾ ਹੋਏ ਗੱਭਣ ਡੰਗਰ ਉਹਦੀ ਫੁੱਲ ਗਰੰਟੀ ਹੈ ਜੀ।
ਹਾਂਜੀ
ਕੋਈ ਵੀ ਵੀਰ ਉਧਰੋਂ ਇੱਥੇ ਚੱਲ ਕੇ ਆ ਪਾਵੇ।
ਹਾਂਜੀ, ਤੇ ਆਪਣੀ ਮੇਰਾ ਭਰਾ ਤਸੱਲੀ ਕਰਕੇ ਖੜੋ ਜੀ, ਠੀਕ ਨਾ?
ਹਾਂਜੀ, ਤੇ ਬਾਕੀ ਵੀਰ ਜੀ, ਹਾਂਜੀ ਹਾਂਜੀ, ਬਾਕੀ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਇਹੋ ਬੇਨਤੀ ਹੈ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਚੰਗੇ ਚੰਗੇ ਵੀਰ ਜੀ ਕਮੈਂਟ ਕਰੋ, ਜੋ ਹੋਰ ਨਵੇਂ ਤੋਂ ਨਵਾਂ ਪਸ਼ੂ ਲਿਆ ਕੇ ਵਿਖਾਈਏ ਤੇ 2-2 ਹਜ਼ਾਰ ਨਫੇ ਨਾਲ ਪਾਈ ਜਾਣਾ ਬਸ, ਜਾਇਜ਼ ਬਿਲਕੁਲ ਜਿਹੜਾ।
ਹਾਂਜੀ, ਠੀਕ ਹੈ, ਠੀਕ ਹੈ। ਨਿੱਕਾ ਨਿੱਕਾ ਭਾਈ ਦਾ ਭਾਅ ਹੈ, ਕੋਈ ਉਹ ਨਹੀਂ ਆ ਵੀ ਜੇ ਹਿਸਾਬ ਨਾਲ ਸਮਝਣਾ, ਬਹੁਤ ਵਧੀਆ ਨਿੱਕਾ ਨਿੱਕਾ ਭਾਅ ਆ।
ਹਾਂਜੀ, ਬਿਲਕੁਲ ਜਾਇਜ਼। ਹਾਂਜੀ ਹਾਂਜੀ, ਬਿਲਕੁਲ ਜਾਇਜ਼ ਵੀਰ ਜੀ।
ਥੋੜਾ ਬਾਈ ਜੀ ਬੋਲੋ ਐਡਰੈਸ।
ਐਡਰੈਸ ਵੀਰ ਜੀ, ਨਾਮ ਮੇਰਾ ਕੁਲਜਿੰਦਰ ਸਿੰਘ ਹੈ ਜੀ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ। ਨੰਬਰ ਬੋਲ ਦਿਓ ਜੀ।
ਫੋਨ ਨੰਬਰ 79737 ਹੈ ਜੀ, 67318 ਜੀ।
ਹਾਂਜੀ, ਠੀਕ ਆ। ਓਕੇ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।